ਜਦ ਵੀ ਕੋਈ ਚੋਣਾਂ ਆਉਂਦੀਆਂ ਨੇ, ਸਿਆਸੀ ਪਾਰਟੀਆਂ ਚੋਣ ਪ੍ਰਚਾਰ ਵਿੱਚ ਆਪਣੇ ਮੁੱਦਿਆਂ ਬਾਰੇ ਜਾਣਕਾਰੀ ਦਿੰਦੀਆਂ ਨੇ, ਪਰ ਅਕਸਰ ਚੋਣ ਪ੍ਰਚਾਰ ਦੇ ਸ਼ੋਰ ਸ਼ਰਾਬੇ ਵਿੱਚ ਵੋਟਰਾਂ ਦੇ ਮੁੱਦੇ ਦੱਬ ਕੇ ਰਹਿ ਜਾਂਦੇ ਨੇ। ਅਸੀਂ ਯਤਨ ਕੀਤਾ ਹੈ ਕਿ ਵੋਟਰ ਕੀ ਸੋਚਦੇ ਨੇ, ਉਹਨਾਂ ਦੇ ਵਿਚਾਰ ਤੁਹਾਡੇ ਤੱਕ ਪਹੁੰਚਾਏ ਜਾਣ। ਪੇਸ਼ ਹੈ ਇਸ ਸੰਬੰਧੀ ਪਾਰਲੀਮਾਨੀ ਹਲਕਾ ਪਟਿਆਲਾ ਦੇ ਵੋਟਰਾਂ ਦੇ ਵਿਚਾਰ।
ਅੱਜ ਦੀ ਰਾਜਨੀਤੀ ਇਹ ਹੈ ਕਿ ਜਿੰਨੀਆਂ ਵੀ ਸਰਕਾਰਾਂ ਹਾਲ ਤੱਕ ਆਈਆਂ ਨੇ, ਉਹਨਾਂ ਨੇ ਸਿਰਫ ਜਾਤ ਪਾਤ ਧਰਮ ਦੀ ਵੰਡ ਦਾ ਨਾਮ ਲੈ ਕੇ ਹੀ ਵੋਟਾਂ ਆਪਣੀਆਂ ਇਕੱਠੀਆਂ ਕੀਤੀਆਂ, ਪਰ ਅੱਜ ਤੱਕ ਉਹਨਾਂ ਨੇ ਵਿਕਾਸ ਦੀ ਗੱਲ ਕੋਈ ਨਹੀਂ ਕੀਤੀ। ਆਪਾਂ ਕਰੀਏ ਅੱਜ ਜਿਹੜੇ ਜਿੰਨੇ ਵੀ ਰਾਜਨੀਤੀ ਹੈ, ਜਿੰਨੇ ਵੀ ਲੋਕੀਆਂ ਦਲ ਬਦਲ ਹੈ ਨਾ, ਸਭ ਬਹੁਤ ਸਾਰੇ ਅੱਜ ਜਿਹੜੇ ਨਵੇਂ ਉਮੀਦਵਾਰ ਖੜ੍ਹੇ ਹੋਏ ਨੇ, ਉਹ ਇੱਕ ਦੂਜੇ ਦੀ ਪਾਰਟੀ ਆ ਰਹੀਆਂ, ਮੁੱਦਾ ਕੋਈ ਨਹੀਂ ਉਠਾਉਂਦਾ, ਸਿਰਫ ਆਪਣੀ ਵੋਟ ਬੈਂਕ ਨੂੰ ਅਪ ਕਰਨ ਵਾਸਤੇ ਇਹ ਧਰਮ ਦੀ ਵੰਡ ਕਰਦੇ ਨੇ। ਧਰਮ ਦੀ ਵੰਡ, ਅਸੀਂ ਇਹ ਕਹਿੰਦੇ ਵੀ ਧਰਮ ਦੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਦੇਸ਼ ਵਿੱਚ ਮੁੱਦੇ ਹੈ, ਉਹਨਾਂ ਨੂੰ ਮੁੱਖ ਰੱਖ ਕੇ ਚੋਣ ਲੜਨੀ ਚਾਹੀਦੀ ਹੈ।
ਸਾਨੂੰ ਨੌਜਵਾਨਾਂ ਨੂੰ ਪੱਕੀਆਂ ਨੌਕਰੀਆਂ ਮਿਲਣੀਆਂ ਚਾਹੀਦੀਆਂ ਹਨ। ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਹੈ ਅਤੇ ਭਵਿੱਖ ਹਰੇਕ ਨੌਜਵਾਨ ਦਾ ਸੁਰੱਖਿਅਤ ਹੋਣਾ ਚਾਹੀਦਾ ਹੈ, ਤਾਂ ਜੋ ਪੰਜਾਬ ਦਾ ਨੌਜਵਾਨ ਵਿਦਿਆਰਥੀ ਪੰਜਾਬ ਛੱਡ ਕੇ ਵਿਦੇਸ਼ਾਂ ਵੱਲ ਨਾ ਜਾ ਸਕਣ। ਇਸ ਗੱਲ ਦਾ ਭਰੋਸਾ ਜਿਹੜੀ ਵੀ ਸਰਕਾਰ ਦਿਵਾਉਂਦੀ ਹੈ।